ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋੜੀ ਮਹਲਾ ਪਹਿਲਾ। ਚੋਆ ਚੰਦਨ ਅੰਕ ਚੜਾਓ, ਪਾਟ ਪਟੰਤਰ ਪਹਿਰ ਹਢਾਓ। ਬਿਨ ਹਰ ਨਾਮ ਕਾ ਸੁਖ ਪਾਓ, ਕਿਆ ਪੈਰੋ ਕਿਆ ਓਢ ਦਿਖਾਓ, ਬਿਨ ਜਗਦੀਸ਼ ਕਾ ਸੁਖ ਪਾਵੋ। ਕਾਨੀ ਕੁੰਡਲ ਗਲ ਮੋਤੀਨ ਕੀ ਮਾਲਾ, ਲਾਲ ਨਿਹਾਲੀ ਫੂਲ ਗੁਲਾਲਾ, ਬਿਨ ਜਗਦੀਸ਼ ਕਾ ਸੁਖ ਭਾਲਾ। ਨੈਣ ਸਲੋਨੀ ਸੁੰਦਰ ਨਾਰੀ, ਖੋੜ ਸ਼ਿੰਗਾਰ ਕਰੇ ਅਤ ਪਿਆਰੀ। ਬਿਨ ਜਗਦੀਸ਼ ਭਜੇ ਨਿਤ ਗੁਆਰੀ। ਦਰ ਕਰ ਮੈਲਾ ਸੇਜ ਸੁਖਾਲੀ, ਐ ਨਿਲ ਐਨ ਸਫੂਲ ਵਿਛਾਵੈ ਮਾਲੀ। ਬਿਨ ਹਰ ਨਾਮ ਸੋ ਦੇ ਦੁਖਾਲੀ। ਹੈਵਰ ਗੈਵਰ ਨੇਜੇ ਵਾਜੇ, ਲਸ਼ਕਰ ਨੇਬ ਖਵਾਸੀ ਪਾਜੇ। ਬਿਨ ਜਗਦੀਸ਼ ਝੂਟੇ ਦੇ ਵਾਜੇ।
ਸਿੱਧ ਕਉ ਰਿੱਧ ਸਿਧ ਬੁਲਾਵੋ, ਤਾਤ ਕੁਲੈ ਸਿਰ ਛਤਰ ਬਨਾਵੋ। ਬਿਨ ਜਗਦੀਸ਼ ਕਾ ਸਚ ਪਾਵੋ। ਕਾਨਮ ਲੋਕ ਕਹਾਉ ਰਾਜਾ, ਅਬੇ ਤਬੇ ਕੂੜੇ ਹੈ ਪਾਜਾ। ਬਿਨ ਗੁਰ ਸ਼ਬਦ ਨਾ, ਬਿਨ ਗੁਰ ਸ਼ਬਦ ਨਾ ਸਬਰ ਕਾਜਾ। ਹਉਮੈ ਮਮਤਾ ਗੁਰ ਸ਼ਬਦ ਵਿਸਾਰੀ, ਗੁਰਮਤਿ ਜਾਣਿਆ ਹਿਰਦੈ ਮੁਰਾਰੀ। ਪ੍ਰਣਵਤ ਨਾਨਕ ਸਰਣ ਤੁਮਾਰੀ। ਗਉੜੀ ਮਹਲਾ ਪਹਿਲਾ। ਸੇਵਾ ਏਕ ਨਾ ਜਾਣ ਸਿਆਰੇ, ਪਰਪੰਚ ਬਿਆਦ ਤਿਆਗੇ ਕਵਰੇ। ਭਾਏ ਮਿਲੈ ਸਚ ਸਾਚੇ ਸਚਰੇ, ਐਸਾ ਰਾਮ ਭਗਤ ਜਨ ਹੋਈ। ਹਰ ਗੁਣ ਗਾਏ ਮਿਲੈ ਮਲ ਧੋਈ। ਰਹਾਉ। ਊਧੋ ਕਵਲ ਸਗਲ ਸੰਸਾਰੈ, ਦੁਰਮਤਿ ਅਗਨ ਜਗਤ ਪ੍ਰਜਾਰੈ। ਸੋ ਉਬਰੈ ਗੁਰ ਸ਼ਬਦ ਵਿਚਾਰੈ। ਭ੍ਰਿੰਗ ਪਤੰਗ ਕੁੰਚਰ ਰਮੀਨਾ, ਮਿਰਗ ਮਰੈ ਸੇ ਆਪਣਾ ਕੀਨਾ। ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ। ਕਾਮ ਜਿਤੈ ਕਾਮ ਨ ਹਿਤਕਾਰੀ, ਕ੍ਰੋਧ ਵਿਨਾਸ਼ ਸਗਲ ਵਿਕਾਰੀ। ਪਤ ਮਤ ਖੋਵੈ ਨਾਮ ਸਾਰੀ। ਪਰ ਕਰ ਚੀਤ ਮਨੁਖ ਡੁਲਾਏ, ਗਲ ਜੇਵਰੀ ਧੰਦੈ ਲਵਟਾਏ। ਗੁਰਮੁਖ ਛੂਟਸ ਹਰ ਗੁਣ ਗਾਏ। ਜੋ ਤਨ ਵਿਧਵਾ ਪਰ ਕੋ ਦੇ, ਕਾਮ ਦਾਮ ਚਿਤ ਪਰਵਸ ਸੇ। ਬਿਨ ਪਿਰ ਤ੍ਰਿਪਤ ਨਾ ਕਬੂ ਹੋਈ। ਪੜ ਪੜ ਪੋਥੀ ਸਿਮਰਤ ਪਾਟਾ, ਵੇਦ ਪੁਰਾਨ ਪੜੈ ਸੁਣ ਥਾਟਾ। ਬਿਨ ਰਸ ਰਾਤੇ ਮਨ ਬੋ ਨਾਟਾ। ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ, ਜਿਉ ਮੀਨਾ ਜਲ ਮਹਿ ਉਲਾਸਾ।
ਨਾਨਕ ਹਰ ਰਸ ਵੀ ਤ੍ਰਿਪਤਾਸਾ। ਗਉੜੀ ਮਹਲਾ ਪਹਿਲਾ। ਹਠ ਕਰ ਮਰੈ ਨ ਦੇਖੈ ਪਾਇ, ਵੇਸ ਕਰੈ ਬੋ ਭਸਮ ਲਗਾਵੈ। ਨਾ ਵਿਸਾਰ ਪੋਰ ਪਛਤਾਵੈ। ਤੋ ਮਨ ਹਰ ਜਿਉ ਤੋ ਮਨ ਸੂਖ, ਨਾ ਵਿਸਾਰ ਸਹਿ ਜਮ ਦੂਖ ਰਹਾਉ। ਚੋਆ ਚੰਦਨ ਅਗਰ ਕਪੂਰ, ਮਾਇਆ ਮਗਨ ਪਰ ਪਦ ਦੂਰ। ਨਾ ਵਿਸਾਰਿਐ ਸਭ ਕੋਰੋ ਕੂਰ, ਨੇਜੇ ਵਾਜੇ ਤਖਤ ਸਲਾਮ। ਅਧਕੀ ਤ੍ਰਿਸ਼ਨਾ ਵਿਆਪੈ ਕਾਮ, ਬਿਨ ਹਰ ਜਾਚੇ ਭਗਤ ਨ ਨਾਮ। ਵਾਦ ਹੰਕਾਰ ਨਾਹੀ ਪ੍ਰਭ ਮੇਲਾ, ਮਨ ਦੇ ਪਾਵੈ ਨਾਮ ਸੁਹੇਲਾ। ਦੂਜੇ ਪਾਏ ਅਗਿਆਨ ਦੁਹੇਲਾ। ਬਿਨ ਜਮ ਬਿਨ ਦਮ ਕੇ ਸੋਧਾ ਨਹੀਂ ਹਾਟ, ਬਿਨ ਬੋਹਿਤ ਸਾਗਰ ਨਹੀਂ ਵਾਟ। ਬਿਨ ਗੁਰ ਸੇਵੇ ਘਾਟੇ ਕਾਟ, ਤਿਸ ਕੋ ਆਵਾਜੇ ਵਾਟ ਸੁਧ ਗਾਵੈ। ਤਿਸ ਕੋ ਆਵਾਜੇ ਸ਼ਬਦ ਸੁਣਾਵੈ, ਤਿਸ ਕੋ ਆਵਾਜੇ ਮੇਲ ਮਿਲਾਵੈ। ਵਾਵਾ ਤਿਸ ਕੋ ਜਿਸ ਕਾ ਏ ਜੀਉ, ਗੁਰ ਸ਼ਬਦੀ ਮਤਿ ਅੰਮ੍ਰਿਤ ਪੀਉ। ਨਾਮ ਵਡਾਈ ਤੁਧ ਭਾਣੈ ਜੀਉ, ਨਾਮ ਬਿਨਾ ਕਿਉ ਜੀਵਾ ਮਾਏ। ਅਨਦਿਨ ਜਪਤ ਰਹੋ ਤੇਰੀ ਸ਼ਰਣਾਇ, ਨਾਨਕ ਨਾਮ ਰਤੇ ਪਦ ਪਾਏ। ਗਉੜੀ ਮਹਲਾ ਪਹਿਲਾ। ਹਉਮੈ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖ ਭਗਤ ਵਿਰਲੇ ਮਨ ਮਾਨਿਆ। ਹਉ ਹਉ ਕਰਤ ਨਹੀਂ ਸਚ ਪਾਈਐ, ਹਉਮੈ ਜਾਏ ਪਰਬਤ ਪਾਈਐ। ਰਹਾਉ। ਹਉਮੈ ਕਰ ਰਾਜੇ ਬੋਤਾਵੈ, ਹਉਮੈ ਖਪੈ ਜਨ ਮਰਿ ਆਵੈ। ਹਉਮੈ ਨਿਵਰੇ ਗੁਰ ਸ਼ਬਦ ਵਿਚਾਰੇ, ਚੰਚਲ ਮਤ ਤਿਆਗ ਪੰਜ ਸਗਾਰੇ। ਅੰਤਰ ਸਾਧ ਸਹਿਜ ਕਰਿ ਆਵੈ, ਰਾਜਨ ਜਾਨ ਪਰਮ ਗਤ ਪਾਵੈ। ਸੱਚ ਕਰਨੀ ਗੁਰ ਪਰਮ ਚੁਕਾਵੈ, ਨਿਰਭਉ ਕੇ ਕਰ ਤਾੜੀ ਲਾਵੈ। ਹਉ ਹਉ ਕਰ ਮਰਨਾ ਕਿਆ ਪਾਵੈ, ਪੂਰਾ ਗੁਰ ਭੇਟੇ ਸੋ ਚਕਰ ਜੁਗਾਵੈ। ਜੇਤੀ ਹੈ ਤੇਤੀ ਕੇ ਨਹੀਂ, ਗੁਰਮੁਖ ਗਿਆਨ ਭੇਟ ਗੁਣ ਗਾਈ। ਹਉਮੈ ਬੰਧਨ ਬੰਧ ਪਵਾਵੈ, ਨਾਨਕ ਰਾਮ ਭਗਤ ਸੁਖ ਪਾਵੈ। ਗਉੜੀ ਮਹੱਲਾ ਪਹਿਲਾ। ਪ੍ਰਥਮੇ ਬ੍ਰਹਮਾ ਕਾਲੇ ਕਰਿ ਆਇਆ, ਬ੍ਰਹਮ ਕਮਲ ਪਿਆਲ ਨ ਪਾਇਆ। ਆਗਿਆ ਨਹੀਂ ਲੀਨੀ ਪਰਮ ਬੁਲਾਇਆ। ਜੋ ਉਪਜੈ ਸੋ ਕਾਲ ਸੰਘਾਰਿਆ, ਹਮ ਰਾਖੇ ਗੁਰ ਸ਼ਬਦ ਵਿਚਾਰਿਆ। ਰਹਾਉ। ਮਾਇਆ ਮੋਹਿ ਦੇਵੀ ਸਭ ਦੇਵਾ, ਕਾਲ ਨ ਛੋਡੈ ਬਿਨ ਗੁਰ ਕੀ ਸੇਵਾ। ਅਬਿਨਾਸੀ ਲਖ ਪੀਵਾ। ਬਾਦਸ਼ਾਹ ਸੁਲਤਾਨ ਖਾਨ ਬਾਦਸ਼ਾਹ ਨੀ ਰਹਿਣਾ, ਨਾਮੁ ਭੂਲੇ ਜਮ ਕਾ ਦੁਖ ਸਹਿਣਾ। ਮੈਂ ਤਰ ਨਾਮ ਜਿਉ ਰਾਖੋ ਰਹਿਣਾ। ਚੌਧਰੀ ਰਾਏ ਜੇ ਨਹੀਂ ਜਿਸ ਮੁਕਾਮ, ਸਾ ਮਰੈ ਸੰਜੈ ਮਾਇਆ ਦਾਮ। ਮੈਂ ਤਨ ਦੀਜੈ ਅੰਮ੍ਰਿਤ ਨਾਮ, ਰਹੀਅਤ ਮੈਰ ਮੁਕਦਮ ਸੁਖਦਾਰ। ਨਿਹਚਲ ਕੋਈ ਨ ਦਿਸੈ ਸੰਸਾਰ, ਅਵਰਿਓ ਕਾਲ ਕੋਟ ਸਿਰ ਮਾਰ। ਨਿਹਚਲ ਏਕ ਸੱਚਾ ਸੱਚ ਸੋਈ, ਜਿਨ ਕਰ ਸਾਜੀ ਤਿਨੈ ਸਭ ਕੋਈ। ਓ ਗੁਰਮੁਖ ਜਾਪੈ ਨਾ ਪਤ ਹੋਈ। ਕਾਜੀ ਸੇਖ ਭੇਖ ਫਕੀਰਾ, ਵੱਡੇ ਕਹਾਵੈ ਹਉਮੈ ਤਨ ਪੀਰਾ। ਕਾਲ ਨ ਛੋਡੈ ਫਿਰ ਸਤਿਗੁਰ ਕੀ ਤੇਰਾ। ਕਾਲ ਜਾਲ ਜੀਵਾਰ ਨੈਣੀ, ਕਾਨੀ ਕਾਲ ਸੁਣੈ ਬਿਖ ਬੈਣੀ। ਬਿਨ ਸ਼ਬਦੇ ਮੂਟੇ ਦਿਨ ਰੈਣੀ, ਹਿਰਦੇ ਸਾਚ ਵਸੈ ਹਰਿ ਨਾਇ। ਕਾਲ ਨ ਜੋ ਹੈ ਸਕੇ ਗੁਣ ਗਾਏ, ਨਾਨਕ ਗੁਰਮੁਖ ਸ਼ਬਦ ਸਮਾਏ। ਗਉੜੀ ਮਹੱਲਾ ਪਹਿਲਾ। ਬੋਲੇ ਸਾਚ ਮਿਥਿਆ ਨਹੀਂ ਰਾਈ, ਚਾਲੈ ਗੁਰਮੁਖ ਹੁਕਮ ਰਜਾਈ। ਰਹੇ ਅਤੀਤ ਸੱਚੇ ਸ਼ਰਣਾਈ, ਸੱਚ ਘਰ ਬੈਸੇ ਕਾਲ ਨ ਜੋਹੈ, ਮਨਮੁਖ ਕੋ ਆਵਤ ਜਾਵਤ ਦੁਖ ਮੁਹੈ। ਰਹਾਉ। ਅਪਿਓ ਪੀਓ ਕਤ ਕਤ ਰਹੀਐ, ਨਿਜ ਘਰ ਬੈਸ ਸਹਿਜ ਕਰ ਲਈਐ। ਹਰ ਰਸ ਮਾਤੇ ਏ ਸੁਖ ਸਹੀਐ। ਗੁਰਮਤਿ ਚਾਲ ਨਿਹਚਲ ਨਹੀਂ ਡੋਲੇ, ਗੁਰਮਤਿ ਸਾਜ ਸਹਿਜ ਹਰ ਬੋਲੇ। ਪੀਵੈ ਅੰਮ੍ਰਿਤ ਤਤ ਰੋਲੇ। ਸਤਿਗੁਰ ਦੇਖਿਆ ਦੀਖਿਆ ਲੀਨੀ, ਮਨ ਤਨ ਅਰਪੋ ਅੰਤਰਗਤ ਕੀਨੀ। ਗਤ ਮਿਤ ਪਾਈ ਆਤਮ ਜੀਨੀ, ਭੋਜਨ ਨਾਮ ਨਿਰੰਜਨ ਸਾਰ। ਪਰਮਹੰਸ ਸਚ ਜੋਤ ਪਾਰ, ਜੈ ਦੇਖੋ ਤੈ ਏਕੰਕਾਰ। ਰਹੇ ਨਿਰਾਲਮ ਏਕਾ ਸਤ ਕਰਨੀ, ਪਰਮ ਪਦ ਪਾਇਆ ਸੇਵਾ ਗੁਰ ਚਰਣੀ। ਮਨ ਤੇ ਮਨ ਮਾਨਿਆ ਚੁਕੀ ਅੰਗ ਪਰਮਣੀ। ਇਨ ਬਿਧ ਕੌਣ ਕੌਣ ਨਹੀਂ ਤਾਰਿਆ, ਹਰ ਜਸ ਸੰਤ ਭਗਤ ਨਿਸਤਾਰਿਆ। ਹਰ ਸੰਤ ਭਗਤ ਤਾਰਿਆ, ਪ੍ਰਭ ਪਾਏ ਹਮ ਅਵਰ ਨਾ ਪਾਰਿਆ। ਸਾਚ ਮਹਿਲ ਗੁਰ ਲਖ ਲਖਾਇਆ, ਨਿਹਚਲ ਮਹਿਲ ਨਹੀਂ ਛਾਇਆ ਮਾਇਆ। ਸਾਚ ਸੰਤੋਖੇ ਪਰਮ ਚੁਕਾਇਆ, ਜਿਨ ਕੇ ਮਨ ਵਸਿਆ ਸਾ ਸੋਈ। ਤਿਨ ਕੇ ਸੰਗਤ ਗੁਰਮੁਖ ਹੋਈ, ਨਾਨਕ ਸਾਚ ਨਾ ਮਲ ਕੋਈ। ਗਉੜੀ ਮਹਿਲਾ ਪਹਿਲਾ। ਰਾਮ ਨਾਮ ਚਿਤ ਰਾਪੈ ਜਾ ਕਾ, ਉਪਜੰਤ ਦਰਸ਼ਨ ਕੀਜੈ ਤਾ ਕਾ। ਰਾਮ ਨ ਜਪੋ ਭਾਗ ਤੁਮਾਰਾ, ਜੁਗ ਜੁਗ ਦਾਤਾ ਪ੍ਰਭ ਰਾਮ ਹਮਾਰਾ। ਰਹਾਉ। ਗੁਰਮਤਿ ਰਾਮ ਜਪੈ ਜਨ ਪੂਰਾ, ਤਿਤ ਘਟ ਅਨਹਦ ਵਾਜੇ ਤੂਰਾ। ਜੋ ਜਨ ਰਾਮ ਭਗਤ ਹਰ ਪਿਆਰ, ਸੇ ਪ੍ਰਭ ਰਾਖੇ ਕਿਰਪਾ ਧਾਰ। ਜਿਨ ਕੇ ਹਿਰਦੇ ਵਸਿਆ, ਜਿਨ ਕੈ ਹਿਰਦੇ ਹਰ ਹਰ ਸੋਈ। ਤਿਨ ਕਾ ਦਰਸ ਪਰਸ ਸੁਖ ਸਰਬ ਜੀਆਂ ਮੈਂ ਏਕੋ ਰਵੈ, ਮਨਮੁਖ ਹੰਕਾਰੀ ਫਿਰ ਜੋਨੀ ਪਵੈ। ਸੋ ਬੁਝੇ ਸੋ ਸਤਿਗੁਰ ਪਾਏ, ਹਉਮੈ ਮਾਰੇ ਗੁਰ ਸ਼ਬਦੇ ਪਾਏ। ਅਰਧ ਉਰਧ ਕੇ ਸੰਤ ਕੋ ਜਾਣੈ, ਗੁਰਮੁਖ ਸੰਤ ਮਿਲੈ ਮਨ ਮਾਨੈ। ਹਮ ਪਾਪੀ ਨਿਰਗੁਣ ਕੋ ਗੁਣ ਕਰੀਐ, ਪ੍ਰਭ ਹੋਏ ਦਿਆਲ ਨਾਨਕ ਜਨ ਦਰੇ। ਸੋਲਾਂ ਅਸ਼ਟਪਦੀਆਂ ਗੁਆਰੇ ਰੀ ਗੋੜੀ ਕੀਆ। ਗੋੜੀ ਬੈਰਾਗਣ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਿਉ ਗਾਈ ਕੋ ਗੋਇਲੀ ਰਾਖੈ ਕਰ ਸਾਰਾ, ਐਨਸ ਪਾਲੈ ਰਾਗਲੇ ਆਤਮ ਸੁਖ ਧਾਰਾ। ਈਤ ਉਤ ਰਾਖੋ ਦੀਨ ਦਿਆਲਾ, ਤੋ ਸਰਣਾਗਤ ਨਦਰ ਨਿਆਲਾ ਰਾਮ। ਜੈ ਦੇਖੋ ਤੈ ਰਾਵ ਰੇ ਰਖ ਰਤਨ ਹਾਰਾ, ਤੂੰ ਦਾਤਾ ਭੁਗਤਾ ਤੂੰ ਦੋ ਪ੍ਰਾਨ ਆਧਾਰਾ। ਕਿਰਤ ਪਿਆ ਦੇ ਉਰਦੇ ਬਿਨ ਗਿਆਨ ਵਿਚਾਰਾ, ਬਿਨ ਉਪਮਾ ਜਗਦੀਸ਼ ਜੀ ਬਿਨਸੇ ਨਾ ਦਿਆਰਾ। ਜਗ ਬਿਨਸਰੇ ਹਮ ਦੇਖਿਆ ਲੋਭੇ ਹੰਕਾਰਾ, ਗੁਰ ਸੇਵਾ ਪ੍ਰਭ ਪਾਇਆ ਸਚ ਮੁਕਤ ਦਵਾਰਾ। ਨਿਜ ਘਰ ਮੈਲ ਪਾਰਖੋ ਅਪਰੰਪਰ ਸੋਈ, ਬਿਨ ਸ਼ਬਦੇ ਤੇਰ ਕੋ ਨਹੀਂ ਬੁਝੈ ਸੁਖ ਹੋਈ। ਕਿਆ ਲੈ ਆਇਆ ਕਿਆ ਲੈ ਜਾਏ, ਕਿਆ ਲੈ ਆਇਆ ਲੈ ਜਾਏ, ਕਿਆ ਫਾਸੈ ਜਮ ਜਾਲਾ। ਦੋਧ ਡੋਲ ਬਦਾ ਕਸ ਦੇਵਰੀ ਕਸ ਤਾਲਾ। ਗੁਰੂ ਤੇ ਨਾਮ ਨ ਵਿਸਰੈ ਸਹਜੇ ਪਦ ਪਾਈਐ, ਅੰਦਰ ਸ਼ਬਦ ਨਿਧਾਨ ਹੈ ਮਿਲਿਆ ਭਗਵਾਈਐ। ਨਦਰ ਕਰੇ ਪ੍ਰਭ ਆਪਣੀ ਗੁਣ ਅੰਕ ਸਮਾਵੈ, ਨਾਨਕ ਵੇਲ ਨ ਚੂਕਈ ਲਾ ਸਜਾਵੈ।
ਗਉੜੀ ਮਹਲਾ ਪਹਿਲਾ। ਗੁਰ ਪ੍ਰਸਾਦੀ ਬੁਝ ਲੈ ਤੋਏ ਨਿਬੇਰਾ। ਕਰ ਕਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ। ਬਿਨ ਗੁਰ ਸ਼ਬਦ ਨ ਛੁਟੀਐ ਦੇਖੋ ਵਿਚਾਰਾ। ਜੇ ਲਗ ਕਰਮ ਕਮਾਏ ਬਿਨ ਗੁਰ ਅੰਧਿਆਰਾ ਰਾਮ। ਅੰਧਲੇ ਅਕਲੀ ਬਾਰੇ ਕਿਆ ਤਿਨ ਸਿਉ ਕਹੀਐ। ਬਿਨ ਗੁਰ ਪੰਥ ਨ ਸੂਝਈ ਕਿਤ ਬਿਧ ਨਿਰਭਈਐ। ਖੋਟੇ ਕੋ ਖਰਾ ਕਹੈ ਖਰੇ ਸਾਰ ਨ ਜਾਣੈ। ਅੰਧੇ ਕਾ ਨਾਉ ਪਰ ਕੋ ਕਾਲੇ ਕਾਲ ਵਿਡਾਣੈ। ਸੋਧੇ ਕੋ ਜਾਗਤ ਕਹੈ ਜਾਗਤ ਕੋ ਸੂਤਾ। ਜੀਵਤ ਕੋ ਮੁਆ ਕਹੈ ਮੁਏ ਨਹੀਂ ਰੋਤਾ। ਆਵਤ ਕੋ ਜਾਤਾ ਕਹੈ ਜਾਤੇ ਕੋ ਆਇਆ। ਪਰ ਕੀ ਕੋ ਆਪਣੀ ਕਹੈ ਆਪਣੋ ਨਹੀਂ ਪਾਇਆ। ਕੂੜੇ ਕੋ ਮੀ ਮਿੱਠੇ ਕੋ ਕੂੜਾ ਕਹੈ ਕੂੜੇ ਕੋ ਮੀਠਾ। ਰਾਧੇ ਕੀ ਨਿੰਦਾ ਕਰੈ ਸਾ ਗਲ ਮੈਂ ਡੀਠਾ। ਤੇਰੇ ਕੀ ਸੇਵਾ ਕਰੈ ਤਾ ਗੁਰ ਨਹੀਂ ਦਿਸੈ। ਪੋਖਰ ਨੀਰ ਵਰੋਲੀਐ ਮਗ ਨਹੀਂ ਰਿਸੈ। ਇਸ ਪਰ ਇਸ ਪਦ ਜੋ ਪਰਤਾਏ ਲੇ ਸੋ ਗੁਰੂ ਹਮਾਰਾ। ਨਾਨਕ ਦੀਨੇ ਆਪ ਕੋ ਸੋ ਅਪਰ ਪਾਰ। ਸਭ ਆਪੇ ਆਪ ਵਰਤਦਾ ਆਪੇ ਫਰਮਾਇਆ। ਗੁਰ ਕਿਰਪਾ ਤੇ ਬੁਝਿਐ ਸਭ ਬ੍ਰਹਮ ਸਮਾਇਆ। ਰਾਗ ਗਉੜੀ ਗੁਆਰੇ ਰੀ ਮਹਲਾ ਤੀਜਾ ਅਸ਼ਟਪਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਾ ਸੂਤਕਾ ਦੂਜਾ ਭਾਉ ਭਰਮੇ ਭੂਲੇ ਆਵੋ ਜਾਉ। ਮਨਮੁਖ ਸੂਤਕਾ ਕਬੇ ਨ ਬਾਜਾਏ। ਜੀ ਚਿਰ ਸ਼ਬਦ ਨਾ ਭੇਜੈ ਹਰਿ ਕੇ ਨਾਏ ਰਹਾਉ। ਸਭੋ ਸੂਤਕਾ ਜੇਤਾ ਸਭ ਕਾਰ। ਮਰ ਮਰ ਜਮੈ ਵਾਰੋ ਵਾਰ। ਸੂਤਕ ਅਗਨ ਪਵਣੇ ਪਾਣੀ ਵਾਏ। ਸੂਤਕ ਭੋਜਨ ਜੇਤਾ ਕਿਛ ਖਾਏ। ਸੂਤਕ ਕਰਮ ਨ ਪੂਜਾ ਹੋਇ। ਨਾਮ ਰਤੇ ਮਨ ਨਿਰਮਲ ਹੋਇ। ਸਤਿਗੁਰ ਸੇਵੈ ਸੂਤਕ ਜਾਏ। ਮਰੇ ਨ ਜਨਮੈ ਕਾਲ ਨ ਖਾਏ।
ਸਾਸ ਸਿਮਰਤੈ ਸੋਧ ਦੇਖੋ ਕੋਇ, ਵਿਣ ਨਾਵੈ ਕੋ ਮੁਕਤ ਨ ਹੋਇ। ਜੁਗ ਚਾਰੇ ਨਾਮ ਉਤਮ ਸ਼ਬਦ ਵਿਚਾਰ, ਕਲ ਮੈਂ ਗੁਰਮੁਖ ਉਤਰਸ ਪਾਰ। ਸਾਚਾ ਮਰਨਿ ਆਵੈ ਜਾਇ, ਨਾਨਕ ਗੁਰਮੁਖ ਕਰੇ ਸਮਾਇ। ਗੋੜੀ ਮਹੱਲਾ ਤੀਜਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰਿ ਜਿਉ ਰਾਖੋ ਹਿਰਦੇ ਉਰ ਧਾਰਾ। ਗੁਰਮੁਖ ਸ਼ੋਭਾ ਸਾਜ ਦੁਆਰਾ, ਪੰਡਿਤ ਹੜ ਪੜ ਤਜੋ ਵਿਕਾਰਾ। ਗੁਰਮੁਖ ਭਉਜਲ ਉਤਰੋ ਪਾਰਾ। ਰਹਾਉ। ਗੁਰਮੁਖ ਵਿੱਚ ਹਉਮੈ ਜਾਏ, ਗੁਰਮੁਖ ਮੈਲਾ ਲਾਗੇ ਆਏ। ਗੁਰਮੁਖ ਨਾ ਵਸੈ ਮਨ ਆਏ, ਗੁਰਮੁਖ ਕਰਮ ਧਰਮ ਸਚ ਹੋਏ। ਗੁਰਮੁਖ ਕਾਜ ਲਾਏ ਦੋਈ, ਗੁਰਮੁਖ ਨਾਮ ਰਤੇ ਸੁਖ ਹੋਈ। ਆਪਣਾ ਮਨ ਪਰਬੋਧੋ ਬੁਝੋ ਸੋਈ, ਲੋਕ ਸਮਝਾਉ ਸੁਣੇ ਨਾ ਕੋਈ। ਗੁਰਮੁਖ ਸਮਝੋ ਸਦਾ ਸੁਖ ਹੋਈ। ਮਨਮੁਖ ਕਰਮ ਮਨਮੁਖ ਡੰਪ ਕਰੋ ਬਹੁ ਚਰਾਈ, ਮਨਮੁਖ ਡੰਪ ਬਹੁਤ ਚਤੁਰਾਈ। ਜੋ ਕਿਛ ਕਮਾਵੈ ਸੋ ਦਾਈ ਨ ਪਾਈ, ਆਵੈ ਜਾਵੈ ਠੋਰ ਨ ਗਾਈ। ਮਨਮੁਖ ਕਰਮ ਕਰੇ ਬਹੁਤ ਅਭਿਮਾਨਾ, ਪਗ ਜਿਉ ਲਾਏ ਬਹਿ ਨਿਤ ਧਿਆਨਾ। ਜਬ ਪਕੜਿਆ ਤਬ ਹੀ ਪਛਤਾਨਾ, ਬਿਨ ਸਤਿਗੁਰ ਸੇਵੇ ਮੁਕਤ ਨ ਹੋਈ। ਗੁਰ ਪ੍ਰਸਾਦੀ ਮਿਲੈ ਹਰਿ ਸੋਈ, ਗੁਰ ਦਾਤਾ ਜੁਗ ਚਾਰੇ ਹੋਈ। ਗੁਰਮੁਖ ਜਾਤ ਪਤ ਨਾਮੇ ਵਡਿਆਈ, ਸਾਇਰ ਕੀ ਪੁਤਰੀ ਬਿਦਾਰ ਗਵਾਈ। ਨਾਨਕ ਬਿਨ ਨਾਮੈ ਛੂਟੀ ਚਤੁਰਾਈ। ਸਾਇਰ ਕੀ ਗੁਰਮੁਖ ਜਾਤ ਪਤ ਨਾਮੇ ਵਡਿਆਈ, ਸਾਇਰ ਕੀ ਪੁਤਰੀ ਬਿਦਾਰ ਗਵਾਈ। ਨਾਨਕ ਬਿਨ ਨਾਮੈ ਛੂਟੀ ਚਤੁਰਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।